ਮੈਂ ਦੇਖੋ ਜੀ ਬਹੁਤ ਸਧਾਰਨ ਕਾਰਜਕਰਤਾ ਹਾਂ, ਮੇਰੇ ਕੋਲ ਰਿਸੋਰਸ ਨਹੀਂ ਹੈਗਾ ਕਿ ਮੈਂ ਪਾਰਟੀ ਦੀ ਕੋਈ ਮਦਦ ਕਰ ਸਕਾਂ। ਇਸ ਲਈ ਮੈਂ ਫੈਸਲਾ ਕੀਤਾ ਕਿ ਮੈਂ ਮੋਟਰਸਾਈਕਲ 'ਤੇ ਰਹਿ ਕੇ ਤੇਰਾਂ ਦੀਆਂ ਤੇਰਾਂ ਸੀਟਾਂ 'ਚ ਜਾ ਕੇ ਆਪਣਾ ਉਮੀਦਵਾਰਾਂ ਦਾ ਪ੍ਰਚਾਰ ਕਰਾਂਗਾ। ਇਹ ਮੇਰਾ ਦੋ ਹਜ਼ਾਰ ਉੱਨੀ ਦਾ ਆਈਡੀਆ ਹੈ ਜੀ। ਇਸ ਤੋਂ ਪਹਿਲਾਂ ਮੈਂ ਸਨੀ ਦਿਓਲ ਜੀ ਦਾ ਪ੍ਰਚਾਰ ਕਰ ਚੁੱਕਾ ਹਾਂ। ਮੇਰਾ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਮਜੀਠੀਆ ਸਾਹਿਬ ਹੋਣ ਜਾਂ ਸੁਖਬੀਰ ਬਾਦਲ ਜੀ, ਮੈਂ ਉਹਨਾਂ ਦੇ ਕਾਫਲੇ ਦਾ ਹਿੱਸਾ ਰਹਾਂ। ਅਕਾਲੀ ਦਲ ਜਿੰਦਾਬਾਦ ਹੈ, ਜਿੰਦਾਬਾਦ ਰਹੇਗਾ। ਤੱਕੜੀ ਜਿੰਦਾਬਾਦ ਹੈ, ਤੱਕੜੀ ਜਿੰਦਾਬਾਦ ਰਹੇਗੀ।
ਜਦੋਂ ਵੀ ਚੋਣਾਂ ਦਾ ਮੌਸਮ ਹੁੰਦਾ ਤਾਂ ਨਵੇਂ-ਨਵੇਂ ਰੰਗ ਵੇਖਣ ਨੂੰ ਮਿਲਦੇ ਨੇ ਔਰ ਹੁਣ ਜੇ ਮੈਂ ਜਿਹੜੀ ਗੱਲ ਕਰ ਰਿਹਾ ਉਹ ਹੈ ਕਿ ਜਿੰਦਾ ਜਾਗਦਾ ਇਨਸਾਨ ਤੁਹਾਨੂੰ ਦਿਖਾਵਾਂਗੇ, ਜਿਹੜਾ ਕਿ ਇਸ ਵੇਲੇ ਪੂਰਾ ਇਲੈਕਸ਼ਨ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਹੈ ਔਰ Shiromani Akali Dal ਜਿੰਦਾਬਾਦ ਦੇ ਜੋ ਹੈ ਬੈਨਰ ਲਗਾ ਕੇ ਗਲ ਦੇ ਵਿੱਚ ਜਿਹੜਾ ਹੈ ਮੋਟਰਸਾਈਕਲ ਦੇ ਉੱਤੇ ਸਫ਼ਰ ਕਰ ਰਿਹਾ। ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਨਾਮ ਮਨੀਦੀਪ ਸਿੰਘ ਹੈ, ਮੈਂ ਹੁਸ਼ਿਆਰਪੁਰ ਦਾ ਰਹਿਣ ਵਾਲਾ ਜੀ।
ਤੇ ਅੱਜ ਵਿਸ਼ੇਸ਼ ਤੌਰ ਦੇ ਉੱਤੇ ਡਰੈਸ ਅਪ ਕਰਕੇ ਆ Shiromani Akali Dal ਦਾ ਜਿੰਦਾਬਾਦ ਦਾ ਝੰਡਾ, ਸੁਖਬੀਰ ਜੀ ਦੀ ਫੋਟੋ ਹੈ, ਦਲਜੀਤ ਸਿੰਘ ਚੀਮਾ ਦੀ ਫੋਟੋ ਹੈ, ਇਹ ਪੋਸਟਰ ਕਿਉਂ ਪਾ ਕੇ ਕਿੱਧਰ ਫਿਰ ਰਹੇ ਹੋ?
ਮੈਂ ਦੇਖੋ ਜੀ ਬਹੁਤ ਸਧਾਰਨ ਕਾਰਜਕਰਤਾ ਹਾਂ, ਮੇਰੇ ਕੋਲ ਰਿਸੋਰਸ ਨਹੀਂ ਹੈਗਾ ਕਿ ਮੈਂ ਪਾਰਟੀ ਦੀ ਕੋਈ ਮਦਦ ਕਰ ਸਕਾਂ। ਇਸ ਲਈ ਮੈਂ ਫੈਸਲਾ ਕੀਤਾ ਕਿ ਮੈਂ ਮੋਟਰਸਾਈਕਲ 'ਤੇ ਰਹਿ ਕੇ ਤੇਰਾਂ ਦੀਆਂ ਤੇਰਾਂ ਸੀਟਾਂ 'ਚ ਜਾ ਕੇ ਆਪਣਾ ਉਮੀਦਵਾਰਾਂ ਦਾ ਪ੍ਰਚਾਰ ਕਰਾਂਗਾ। ਇਸ ਤੋਂ ਪਹਿਲਾਂ ਮੈਂ ਚੰਦੂ ਮਾਜਰਾ ਲਈ ਦੋ ਦਿਨ ਦਾ ਪ੍ਰਚਾਰ ਸੁਖਬੀਰ ਜੀ ਨਾਲ ਕਰ ਚੁੱਕਾ। ਅੱਜ ਮੈਂ Gurdaspur ਹਲਕਾ 'ਚ ਦਲਜੀਤ ਸਿੰਘ ਚੀਮਾ ਜੀ ਦਾ ਪ੍ਰਚਾਰ ਕਰ ਰਿਹਾ।
ਇਹ ਕਿੱਥੋਂ ਤੁਹਾਡੇ ਮਨ ਦੇ ਵਿੱਚ, ਜ਼ਿਹਨ ਦੇ ਵਿੱਚ ਕਿੱਥੋਂ ਇਹ ਨਿਵੇਕਲਾ ਆਈਡੀਆ ਆਇਆ ਹੈ?
ਇਹ ਮੇਰਾ ਦੋ ਹਜ਼ਾਰ ਉੱਨੀ ਦਾ ਆਈਡੀਆ ਹੈ ਜੀ। ਇਸ ਤੋਂ ਪਹਿਲਾਂ ਮੈਂ ਸਨੀ ਦਿਓਲ ਜੀ ਦਾ ਪ੍ਰਚਾਰ ਕਰ ਚੁੱਕਾ ਹਾਂ ਅਤੇ ਉਸ ਤੋਂ ਬਾਅਦ ਫਿਰ ਜਦੋਂ ਤੋੜ ਵਿਛੋੜਾ ਹੋਇਆ ਅਕਾਲੀ ਦਲ ਦਾ ਔਰ ਬੀਜੇਪੀ ਦਾ, ਫਿਰ ਮੈਂ ਛੱਡ ਕੇ ਮਜੀਠੀਆ ਸਾਹਿਬ ਦੀ ਕੰਪੇਨ ਚਲੇ ਗਿਆ ਸੀ ਬਾਈ 'ਚ। ਤਾਂ ਹੁਣ ਫਿਰ ਆਪਣੇ ਕੰਮ ਤੋਂ ਛੁੱਟੀ ਲੈ ਕੇ ਪੂਰਾ ਸਮਰਪਿਤ ਹੈਗਾ। ਤੀਹ ਤੱਕ ਜਦੋਂ ਤੱਕ ਚੋਣ ਮੁਹਿੰਮ ਰਹੂਗੀ, ਸਾਰੇ ਹਲਕਿਆਂ 'ਚ ਜਾਵਾਂਗਾ। ਮੇਰਾ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਮਜੀਠੀਆ ਸਾਹਿਬ ਹੋਣ ਜਾਂ ਸੁਖਬੀਰ ਬਾਦਲ ਜੀ, ਮੈਂ ਉਹਨਾਂ ਦੇ ਕਾਫਲੇ ਦਾ ਹਿੱਸਾ ਰਵਾਂ।
ਹਾਂ ਬਿਲਕੁਲ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਮੇਰੀ ਇੰਨੀ ਪਹੁੰਚ ਨਹੀਂ ਪੈਂਦੀ ਜੀ, ਮੈਂ ਕਾਫਲੇ 'ਚ ਮੈਂ ਕੋਈ ਸੇਵਾ ਨਹੀਂ ਕਰ ਸਕਦਾ, ਫਿਰ ਜਿਵੇਂ ਪੈਟਰੋਲ ਦੇ ਉੱਤੇ ਪੈਟਰੋਲ ਤੇ ਲੱਗਦਾ ਹੀ ਹੋਊਗਾ ਮੋਟਰਸਾਈਕਲ ਦੇ ਉੱਤੇ, ਉਹ ਫਿਰ ਕਿਵੇਂ?
ਫਿਲਹਾਲ ਫਿਲਹਾਲ ਕੋਲੋਂ ਖਰਚਾ ਕਰ ਰਿਹਾ, ਪਰ ਮੈਂ ਅਕਾਲੀ ਦਲ ਲਈ ਕੰਮ ਕਰ ਰਿਹਾ ਵੀ ਬਹੁਤ ਜਥੇਦਾਰ ਨੇ, ਬਹੁਤ ਭਰਾ ਆ, ਸਹਿਯੋਗ ਕਰੂਗੇ, ਕਰ ਦਿੰਦੇ ਆ, ਚੱਲ ਰਿਹਾ।
ਮਨ ਮਨ ਦੇ ਵਿੱਚ ਕੀ ਜਜ਼ਬਾ ਹੈ, ਕੀ ਹੋਣਾ ਹੈ,
ਅਕਾਲੀ ਦਲ ਜਿੰਦਾਬਾਦ ਹੈ, ਜਿੰਦਾਬਾਦ ਰਹੇਗਾ। ਤੱਕੜੀ ਜਿੰਦਾਬਾਦ ਹੈ, ਤੱਕੜੀ ਜਿੰਦਾਬਾਦ ਰਹੇਗੀ। ਸੁਖਬੀਰ ਜੀ ਇਮੋਸ਼ਨਲ ਕਿੱਦਣ ਹੋਇਆ, ਸੁਖਬੀਰ ਜੀ ਕਹਿੰਦੇ ਨੂੰ ਪੁੱਛਿਆ ਕਿ ਤੁਹਾਡਾ ਗਠਬੰਧਨ ਕਿਹਨਾਂ, ਇੰਡੀਆ ਜਾਂ ਐਨ ਡੀ ਏ ਨਾਲ? ਉਹ ਕਹਿੰਦੇ ਮੇਰਾ ਗਠਬੰਧਨ ਪੰਜਾਬ ਨਾਲ। ਮੈਂ ਕਿਹਾ ਯਾਰ ਇਹ ਸਾਡਾ ਪ੍ਰਧਾਨ ਕਹਿੰਦਾ ਮੇਰਾ ਪੰਜਾਬ ਨਾਲ, ਤੇ ਭੈਣ ਅਸੀਂ ਘੁੰਮ ਵੀ ਨਹੀਂ ਸਕਦੇ ਆਪਣੇ ਪ੍ਰਧਾਨ ਦੀ ਖਾਤਰ। ਹੁਣ ਤੇਰਾਂ ਸੀਟਾਂ 'ਤੇ ਮੈਂ ਜਾਵਾਂਗਾ। ਫਿਲਹਾਲ ਮੇਰਾ ਇਹ ਦੂਜਾ ਹਲਕਾ ਹੈ ਅਤੇ ਸਾਰੇ ਮਾਲਵਾ, ਦੁਆਬਾ, ਮਾਝਾ ਮੈਂ ਕਰ ਕਵਰ ਕਰਾਂਗਾ।
ਕੀ ਕੀ ਅਪੀਲ ਕਰਦੇ ਹੋ ਪੰਜਾਬ ਵਾਸੀਆਂ ਨੂੰ?
ਮੈਂ ਸਾਰੇ ਪੰਜਾਬ ਦੇ ਵਾਸੀਆਂ ਨੂੰ ਇਹੀ ਅਪੀਲ ਕਰਦਾ ਕਿ ਜੇ ਸਾਡੇ ਪ੍ਰਧਾਨ ਨੇ ਸਾਡੇ ਨਾਲ ਖੜ੍ਹੇ ਆ ਸਾਰੇ ਮੁੱਦੇ ਪੰਜਾਬ ਦੇ ਚੱਕਣਗੇ, ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਦਈਏ ਤੇ ਝੰਡਾ ਬੁਲੰਦ ਕਰ ਦਈਏ।
ਤੁਸੀਂ ਦੇਖ ਸਕਦੇ ਹੋ ਕਿ ਮਨੀਦੀਪ ਸਿੰਘ, ਜਿਨ੍ਹਾਂ ਨੇ ਕਿਹਾ ਕਿ ਪਹਿਲਾਂ ਪਿਛਲੀ ਦੋ ਹਜ਼ਾਰ ਉੱਨੀ ਦੇ ਵਿੱਚ ਉਹ ਬੀਜੇਪੀ ਦੇ ਉਮੀਦਵਾਰ ਸਨੀ ਦਿਓਲ ਦਾ ਉਹਨਾਂ ਪ੍ਰਚਾਰ ਇੱਥੋਂ ਕੀਤਾ ਸੀ, ਪਰ ਜਦੋਂ ਤੋਂ ਅਕਾਲੀ ਦਲ ਤੇ ਭਾਜਪਾ ਦਾ ਗਠਬੰਧਨ ਟੁੱਟਿਆ ਤਾਂ ਉਸ ਤੋਂ ਬਾਅਦ ਉਹਨਾਂ ਨੇ ਅਕਾਲੀ ਦਲ ਦਾ ਝੰਡਾ ਜਿਹੜਾ ਹੈ ਉਹ ਬੁਲੰਦ ਕਰਨ ਵਾਸਤੇ ਆਪਣੇ ਆਪਣੇ ਤਰ੍ਹਾਂ ਦੇ ਨਾਲ, ਆਪਣੇ ਨਿਵੇਕਲੇ ਢੰਗ ਦੇ ਨਾਲ ਜੋ ਹੈ ਉਹ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਔਰ ਉਹਨਾਂ ਨੇ ਕਿਹਾ ਕਿ ਇਸ ਵਕਤ ਉਹ ਦੂਸਰੇ ਹਲਕੇ ਦੇ ਵਿੱਚ ਪਹੁੰਚ ਰਹੇ ਔਰ ਤੇਰਾਂ ਦੇ ਤੇਰਾਂ ਜਿਹੜੀਆਂ ਹਲਕੇ ਨੇ ਜਿਹੜੇ ਪੰਜਾਬ ਦੇ ਵਿੱਚ, ਉੱਥੇ ਜਾ ਕੇ ਉਹਨਾਂ ਵੱਲੋਂ ਕਿਹਾ ਕਿ Shiromani Akali Dal ਦਾ ਪ੍ਰਚਾਰ ਕੀਤਾ ਜਾਵੇਗਾ। ਆਪਣਾ ਯੋਗਦਾਨ ਉਹਨਾਂ ਨੇ ਕਿਹਾ ਕਿ ਮੈਂ ਪਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਉਹਨਾਂ ਨੇ ਅਪੀਲ ਕੀਤੀ ਹੈ ਕਿ ਲੋਕ ਜਿਹੜੇ ਨੇ ਉਹ ਇਸ ਵੇਲੇ ਅਕਾਲੀ ਦਲ ਨੂੰ ਜੋ ਹੈ ਉਹ ਉਹਨਾਂ ਦਾ ਸਮਰਥਨ ਕਰਨ। ਅਜਿਹੀ ਗੱਲ ਜਿਹੜੀ ਹੈ ਉਹ ਮਨੀਦੀਪ ਸਿੰਘ ਹੋਰਾਂ ਨੇ ਕੀਤੀ ਹੈ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, Gurdaspur.